ਗੁਰੂ ਤੇਗ ਬਹਾਦਰ ਧਰਮ ਦੀ ਚਾਦਰ। ਸੋ ਉਹਨਾਂ ਨੇ ਸਾਡੇ ਦੇਸ਼ ਦਾ ਧਰਮ, ਇਸ ਦੁਨੀਆ ਦੇ ਵਿੱਚ ਧਰਮ ਨੂੰ ਬਚਾਇਆ। ਸੋ ਇਹ ਬਹੁਤ ਵੱਡੀ ਇੱਕ ਲਾਸਾਨੀ ਮਿਸਾਲ ਹੈ ਔਰ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ, ਆਪਣਾ ਵੀ ਜੀਵਨ ਸਫਲ ਕਰਨਾ ਚਾਹੀਦਾ ਹੈ, ਦੁਨੀਆ ਨੂੰ ਇਹ ਮਾਰਗ ਦੱਸ ਕੇ ਉਹਨਾਂ ਦਾ ਵੀ ਜੀਵਨ ਸਫਲ ਕਰਨ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਤੁਹਾਡਾ। ਸੋ ਇਹ ਮਹਾਨ ਸ਼ਹੀਦੀ ਨਗਰ ਕੀਰਤਨ ਜੋ ਕਿ ਇਸ ਵਕਤ ਫਰੀਦਕੋਟ ਦੇ ਗੁਰਦੁਆਰਾ ਖਾਲਸਾ ਦੀਵਾਨ ਦੇ ਸਥਾਨ ਤੋਂ ਜਿਹੜਾ ਹੈ ਰਵਾਨਾ ਹੋ ਰਿਹਾ ਹੈ ਅਗਲੇ ਪੜਾਵਾਂ ਦੇ ਲਈ, ਤਾਂ ਇਸ ਵਕਤ ਦਰਸ਼ਨ ਡਿਉਢੀ ਤੋਂ ਬਾਹਰ ਨਿਕਲਦਿਆਂ ਹੋਇਆ ਕਾਫਲਾ ਜੋ ਹੈ ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਸੰਗਤਾਂ ਦੇ ਵੱਲੋਂ ਜੋ ਇਸ ਵਕਤ ਫੁੱਲਾਂ ਦੀ ਵਰਖਾ ਕਰਦਿਆਂ ਹੋਇਆਂ ਜੋ ਇਸ ਨਗਰ ਕੀਰਤਨ ਦੇ ਕਾਫਲੇ ਦਾ ਉਹ ਵਿਦਾਇਗੀ ਕੀਤੀ ਜਾ ਰਹੀ ਹੈ। ਸੋ ਇਸ ਮਹਾਨ ਸ਼ਹੀਦੀ ਨਗਰ ਕੀਰਤਨ ਦੇ ਦੌਰਾਨ ਸਾਡੇ ਨਾਲ ਜਿੰਨੇ ਵੀ ਇੱਥੋਂ ਦੇ ਪ੍ਰਬੰਧਕ ਸਾਹਿਬਾਨ, ਮੋਹਤਬਾਰ ਸੱਜਣ ਨੇ, ਸਾਰੇ ਨਾਲ ਚੱਲ ਰਹੇ ਨਗਰ ਕੀਰਤਨ ਦੀ ਜੋ ਰਵਾਨਗੀ ਦੇ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਇਸ ਵਕਤ ਜੋ ਮਹਾਨ ਸ਼ਹੀਦੀ ਨਗਰ ਕੀਰਤਨ ਦੇ ਵਿੱਚ ਆਪ ਜੀ ਵੱਲੋਂ ਵੀ ਸ਼ਮੂਲੀਅਤ ਕੀਤੀ ਜਾ ਰਹੀ ਹੈ, ਬਹੁਤ ਸੰਗਤ ਜੋ ਇਸ ਵਕਤ ਦੇਖ ਸਕਦੇ ਹੋ ਸੜਕ ਅਸੀਂ ਖੜੀ ਹੈ ਜੋ ਨਗਰ ਕੀਰਤਨ ਨੂੰ ਵਿਦਾਇਗੀ ਦੇ ਰਹੀ, ਫੁੱਲਾਂ ਦੀ ਵਰਖਾ ਕਰ ਰਹੀ ਹੈ, ਕੀ ਕਹੋਗੇ ਜੀ?
ਮੈਂ ਇਸ ਸਮੁੱਚੇ ਪ੍ਰਬੰਧ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਆਸਾਮ ਸਟੇਟ ਦੇ ਗੁਰਦੁਆਰਾ ਧੂਬਰੀ ਸਾਹਿਬ ਤੋਂ ਨਗਰ ਕੀਰਤਨ ਸ਼ੁਰੂ ਕੀਤੇ ਗਏ ਨੇ, ਬਹੁਤ ਹੀ ਵੱਡਾ ਯੋਗ ਉਪਰਾਲਾ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਵਸ ਸਾਢੇ ਤਿੰਨ ਸੌ ਸਾਲਾਂ ਨੂੰ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਜਿਹੜੇ ਨਗਰ ਕੀਰਤਨ ਦਾ ਪ੍ਰਬੰਧ ਕੀਤਾ ਗਿਆ, ਇਹਦੇ ਨਾਲ ਸਮੁੱਚੀ ਕੌਮ ਤੇ ਸਮੁੱਚੇ ਸਾਡੇ ਦੇਸ਼ ਦੇ ਲੋਕਾਂ ਨੂੰ ਜਾਗਰਤੀ ਪੈਦਾ ਹੋਵੇਗੀ ਕਿ ਸ਼ਹੀਦੀ ਕਿਸ ਮਕਸਦ ਲਈ ਪੈਦਾ ਹੋਈ ਕੀਤੀ ਗਈ ਹੈ, ਜਿਸ ਵਿੱਚ ਸ਼ਹੀਦ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ ਦੇ ਸ਼ਹੀਦੀ ਨੂੰ ਸਮਰਪਿਤ ਵੀ ਇਹ ਸਾਰਾ ਨਗਰੀ ਸਮਾਗਮ ਹੁੰਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਢੇ ਤਿੰਨ ਸੌ ਸਾਲਾਂ ਦੀ ਗੁਰੂ ਤੇਗ ਦਿਵਸ ਨੂੰ ਸੰਬੰਧ ਤੇ ਸ਼ਤਾਬਦੀ ਮਨਾਈ ਜਾ ਰਹੀ ਹੈ। ਬਹੁਤ ਉਪਰਾਲਾ। ਤੇ ਫਰੀਦ ਅੱਜ ਰਾਤ ਜੋ ਫਰੀਦਕੋਟ ਵਿਖੇ ਸਮਾ ਠਹਿਰਿਆ ਸੀ, ਉਹ ਸੰਗਤਾਂ ਵੱਲੋਂ ਬਹੁਤ ਜੋਸ਼ ਖੋਸ਼ ਨਾਲ ਸਵਾਗਤ ਕੀਤਾ ਗਿਆ ਤੇ ਹੁਣ ਨਗਰ ਕੀਰਤਨ ਦੀ ਰਵਾਨਗੀ ਹੈ।
ਜੀ?
ਸਾਡੇ ਨਾਲ ਸਾਡੇ ਵੀਰ, ਮੇਰੇ ਛੋਟੇ ਵੀਰ ਗੁਰਿੰਦਰ ਸਿੰਘ ਜੀ ਮਥਰੇਵਾਲ, ਜੋ ਕਿ ਸਾਰੇ ਹੀ ਨਗਰ ਕੀਰਤਨ ਦੇ ਕੋਆਰਡੀਨੇਟਰ ਨੇ, ਉਹ ਵੀ ਨਾਲ ਨੇ। ਹੋਰ ਸਾਰੀਆਂ ਫਰੀਦਕੋਟ ਦੀਆਂ ਸੰਗਤਾਂ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਬਹੁਤ ਬਹੁਤ ਧੰਨਵਾਦ ਜੀ। ਸੋ ਬਹੁਤ ਹੀ ਸਤਿਕਾਰਯੋਗ ਸਕੱਤਰ ਸਾਹਿਬ ਸਰਦਾਰ ਗੁਰਿੰਦਰਪਾਲ ਸਿੰਘ ਜੀ ਮਥਰੇਵਾਲ, ਜਿਨ੍ਹਾਂ ਦੇ ਵੱਲੋਂ ਇਸ ਨਗਰ ਕੀਰਤਨ ਦੇ ਵਿੱਚ ਸਾਰੇ ਪ੍ਰਬੰਧਾਂ ਨੂੰ ਦੇਖਿਆ ਜਾ ਰਿਹਾ, ਸਮਝਿਆ ਜਾ ਰਿਹਾ, ਨਾਲ ਦੀ ਨਾਲ ਸਾਰੇ ਵਰਕਰਾਂ ਨੂੰ ਬਹੁਤ ਵਧੀਆ ਢੰਗ ਨਾਲ ਡੀਲ ਕਰਦੇ ਹੋਏ ਕਾਫਲਾ ਬੜਾ ਸਮੂਥਲੀ ਅੱਗੇ ਲੈ ਕੇ ਜਾ ਰਹੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਥਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਵਧਾਈ ਦਿੰਦੇ ਹਾਂ ਕਿ ਤੁਹਾਡੇ ਇਸ ਟੂਰ ਦੇ ਵਿੱਚ ਨਾਲ ਨਾਲ ਬਹੁਤ ਵਧੀਆ ਢੰਗ ਦੇ ਨਾਲ ਪੜਾਅ ਅੱਗੇ ਵਧ ਰਿਹਾ। ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ, ਵਧਾਈਆਂ ਦੇ ਰਹੀਆਂ ਨੇ, ਅੱਗੇ ਵਧ ਰਹੇ ਆਪਾਂ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਲੱਗ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਸਾਹਿਬ ਜੀ, ਭਾਈ ਸਤੀ ਸਾਹਿਬ, ਭਾਈ ਦਿਆਲਾ ਜੀ ਨੂੰ ਸਮਰਪਿਤ ਜਿਹੜਾ ਹੈਗਾ ਨਗਰ ਕੀਰਤਨ ਜੋ ਧੋਬੜੀ ਸਾਹਿਬ ਤੋਂ ਗਿਆਰਾਂ ਅਗਸਤ ਤੋਂ ਆਰੰਭ ਹੋਇਆ ਸੀ, ਪੜਾਅ ਦਰ ਪੜਾਅ ਕਈ ਸਟੈਪ ਦਾ ਆਇਆ। ਅੱਜ ਇਹ ਬਾਬਾ ਫਰੀਦ ਜੀ ਦੇ ਨਗਰ ਬਾਬਾ ਫਰੀਦਕੋਟ ਵਿਖੇ ਖਾਲਸਾ ਦੀਵਾਨ ਤੋਂ ਆਰੰਭਤਾ ਹੋਈ ਆ। ਰਾਤ ਵੀ ਦੇਰ ਰਾਤ ਨਗਰ ਕੀਰਤਨ ਜਿਹੜਾ ਇਸ ਸ਼ਹਿਰ ਵਿਖੇ ਪਹੁੰਚਿਆ ਸੀ। ਅੱਜ ਹੀ ਸਵੇਰ ਤੋਂ ਸੰਗਤਾਂ ਦਾ ਗੁਰਦੁਆਰਾ ਸਾਹਿਬ ਤਾਤਾ ਆ, ਸੰਗਤਾਂ ਦੇ ਗੁਰੂ ਘਰ ਦੀਆਂ ਖੁਸ਼ੀਆਂ ਲੈਣ ਵਾਸਤੇ, ਨਗਰ ਕੀਰਤਨ ਨੂੰ ਰਵਾਨਗੀ ਕਰਨ ਵਾਸਤੇ ਹੁਣੇ ਆਰੰਭ ਹੋਇਆ। ਸੰਗਤਾਂ, ਸਕੂਲ ਦੇ ਬੱਚੇ, ਮੁੱਖ ਪ੍ਰਬੰਧਕ ਜਿਹੜੇ ਹੈਗੇ ਆ, ਹਰ ਵਰਗ ਦਾ ਇਨਸਾਨ ਇਸ ਨਗਰ ਵਿੱਚ ਸ਼ਾਮਲ ਹੋ ਰਿਹਾ। ਇਹ ਗੁਰੂ ਤੇਗ ਬਹਾਦਰ ਤੋਂ ਖੁਸ਼ੀਆਂ ਪ੍ਰਾਪਤ ਹੋਈਆਂ। ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਵੱਖਰੇ ਧਰਮ ਨੂੰ ਬਚਾਉਣ ਲਈ ਸ਼ਹੀਦੀ ਸ਼ਹੀਦੀ ਦਿੱਤੀ। ਉਹਨੂੰ ਸਮਰਪਿਤ ਨਗਰ ਕੀਰਤਨ ਜਿਹੜਾ ਹੈਗਾ ਮਾਨਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਆਰੰਭਤਾ ਕਰਾਈ ਸੀ, ਜੋ ਬਹੁਤ ਵੱਡੇ ਪੱਧਰ ਤੇ ਸੰਗਤਾਂ ਜੀਆਂ ਇਸ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ। ਅਸੀਂ ਸੰਗਤਾਂ ਦਾ ਜੋ ਵੀ ਇਹ ਸਹਿਯੋਗ ਹੈ ਸਾਰਿਆਂ ਧੰਨਵਾਦ ਕਰਦੇ ਹਾਂ। ਜਿਹੜਾ ਸਟਾਫ ਇਹਦੇ ਡਿਊਟੀ ਕਰ ਰਿਹਾ, ਉਹ ਦਿਨ ਰਾਤ ਸਵੇਰੇ ਤਕਰੀਬਨ ਪੰਜ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਡਿਊਟੀ ਕਰਦਾ। ਅਸੀਂ ਉਹਨਾਂ ਦਾ, ਪ੍ਰਬੰਧਕਾਂ ਦਾ, ਮੈਂ ਜੋ ਸਾਰਾ ਸੇਵਾ ਕਰ ਰਹੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਕੱਤਰ ਸਾਹਿਬ। ਸੋ ਇਹ ਨਗਰ ਕੀਰਤਨ ਦਾ ਕਾਫਲਾ ਜੋ ਅੱਗੇ ਵਧ ਰਿਹਾ, ਇਸ ਵਕਤ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਬਾਹਰ ਨਿਕਲਿਆ ਔਰ ਬਾਜ਼ਾਰ ਦੇ ਵਿੱਚੋਂ ਦੀ ਲੰਘ ਰਿਹਾ, ਤਾਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਫੁੱਲਾਂ ਦੀ ਵਰਖਾ ਕਰਦਿਆਂ ਹੋਇਆਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਇਸ ਨਗਰ ਕੀਰਤਨ ਦੀ ਜਿਹੜੀ ਵਿਦਾਇਗੀ ਦਿੱਤੀ ਜਾ ਰਹੀ ਹੈ। ਰਸ ਬਹੁਤ ਸਾਰੇ ਇਸ ਸ਼ਹਿਰ ਵੱਲੋਂ ਗੇਟ ਬਣਾਏ ਗਏ, ਲੜੀਆਂ ਲਗਾ ਕੇ ਕਿ ਇਸ ਨਗਰ ਕੀਰਤਨ ਦਾ ਜੋ ਰਾਤ ਵੀ ਪਟਾਕੇ ਚਲਾ ਕੇ ਸਵਾਗਤ ਕੀਤਾ ਗਿਆ ਸੀਗਾ। ਸੋ ਇਸ ਵਕਤ ਸੰਗਤਾਂ ਉਹ ਦਰਸ਼ਨ ਕਰ ਰਹੀਆਂ ਹਨ ਗੁਰੂ ਸਾਹਿਬ ਜੀ ਦੇ ਔਰ ਨਗਰ ਕੀਰਤਨ ਦਾ ਕਾਫਲਾ ਅਗਲੇ ਪੜਾਅ ਦੇ ਵੱਲ ਜਿਹੜਾ ਉਹ ਵਧ ਰਿਹਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਮਰਪਿਤ ਮਹਾਨ ਸ਼ਹੀਦੀ ਨਗਰ ਕੀਰਤਨ, ਜਿਸ ਦੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਖੂਬਸੂਰਤ ਫੁੱਲਾਂ ਦੇ ਨਾਲ ਸਜਾਏ ਹੋਏ ਪਾਲਕੀ ਸਾਹਿਬ, ਜਿਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਿਰਾਜਮਾਨ ਹਨ। ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਸ਼ਬਦ ਕੀਰਤਨ ਦੇ ਪ੍ਰਵਾਹ ਲਗਾਤਾਰ ਚੱਲ ਰਹੇ ਹੈ। ਅੱਜ ਜੋ ਸ਼ਾਮ ਦੇ ਜੋ ਰਾਤ ਦੇ ਪੜਾਅ ਹੋਣਗੇ ਗੁਰਦੁਆਰਾ ਸਾਹਿਬ ਦਾ ਜਿਹੜਾ ਹੈਗਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਇਤਿਹਾਸਕ ਸਥਾਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਨੂੰ ਸਮਰਪਿਤ ਜੋ ਗੁਰਦੁਆਰਾ ਸ੍ਰੀ ਬੇਰ ਸਾਹਿਬ ਹੈ, ਉਸ ਸਥਾਨ ਦੇ ਉੱਤੇ ਰਾਤ ਦੇ ਜਿਹੜੇ ਪੜਾਅ ਹੋਣੇ, ਰਾਤ ਦੇ ਵਿਸ਼ਰਾਮ ਹੋਣਗੇ ਇਸ ਨਗਰ ਕੀਰਤਨ ਦੇ ਕਾਫਲੇ ਦੇ। ਰਸਤੇ ਪੜਾਅ ਹੋਣੇ ਹੈ ਬਹੁਤ ਸਾਰੇ ਸਥਾਨਾਂ ਤੋਂ, ਨਗਰਾਂ ਚੋਂ ਜਿਨ੍ਹਾਂ ਚੋਂ ਲੰਘਦਿਆਂ ਹੋਇਆ ਇਸ ਨਗਰ ਕੀਰਤਨ ਅੱਗੇ ਵਧਣਾ, ਉਹ ਸਾਰੇ ਹੀ ਸਥਾਨਾਂ ਤੇ ਸਾਰੇ ਪੜਾਵਾਂ ਦੇ ਉੱਤੇ ਸੰਗਤਾਂ ਜਿਹੜੀਆਂ ਉਹ ਇੰਤਜ਼ਾਰ ਕਰ ਰਹੀਆਂ ਨੇ ਇਸ ਨਗਰ ਕੀਰਤਨ ਦੇ ਕਾਫਲੇ ਦਾ। ਇਸ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਦੇ ਦਰਸ਼ਨ ਕਰਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣ ਦਾ ਉਹ ਸੰਗਤਾਂ ਜਿਹੜੀਆਂ ਇੰਤਜ਼ਾਰ ਕਰ ਰਹੀਆਂ ਨੇ।
ਹਾਂਜੀ, ਰੋਜ਼ ਜਾਈਦਾ ਜੀ, ਸਵਾ ਮਹੀਨਾ ਲੱਗਦਾ ਇੱਥੋਂ ਸ਼ਾਮ ਤੱਕ।
ਸੋ ਇਹ ਜੋ ਨਗਰ ਕੀਰਤਨ ਚੱਲ ਰਹੇ ਨੇ, ਸਾਰੇ ਨਗਰ ਕੀਰਤਨਾਂ ਦਾ ਇੱਕੋ ਇੱਕ ਮਕਸਦ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿ ਘਰ ਘਰ 'ਚ ਗੁਰੂ ਸਿੱਖੀ ਦਾ ਪ੍ਰਚਾਰ ਪਹੁੰਚੇ। ਨੌਜਵਾਨ ਜਿਹੜੇ ਭਟਕ ਰਹੇ ਨੇ, ਰਸਤਿਆਂ ਤੋਂ ਭਟਕ ਰਹੇ ਨੇ, ਉਹਨਾਂ ਨੂੰ ਇੱਕ ਸਹੀ ਰਸਤਾ ਦਿਖਾਇਆ ਜਾਵੇ, ਉਹ ਗੁਰੂ ਸਿੱਖੀ ਦੇ ਨਾਲ ਜੁੜਨ, ਆਪਣੇ ਧਰਮ ਗੁਰੂ ਸਿੱਖੀ ਦੇ ਵਿੱਚ ਵਾਪਸ ਹੋਣ, ਸਭ ਸੂਰਤ ਬਣਨ। ਮੇਰੇ ਨਾਲ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਥਾਵਾਚਕ ਹੈ, ਪ੍ਰਚਾਰ ਦੇ ਮੁੱਖ ਪ੍ਰਚਾਰਕ ਨੇ ਜਿਹੜੇ, ਉਹਨਾਂ ਦੇ ਨਾਲ ਆਪਾਂ ਸਰਬਜੀਤ ਸਿੰਘ ਢੋਟੀਆਂ ਦੇ ਨਾਲ ਵੀ ਇਸ ਵਿਸ਼ੇ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਸਾਹਿਬ, ਮੇਰਾ ਇੱਕ ਸਵਾਲ ਹੈ, ਇਹ ਜੋ ਆਪਾਂ ਨਗਰ ਕੀਰਤਨ ਵਗੈਰਾ ਸਜਾ ਰਹੇ ਹਾਂ, ਜੋ ਆਪਾਂ ਇਹ ਪ੍ਰਬੰਧ ਸੈਮੀਨਾਰ ਕਰ ਰਹੇ ਹਾਂ ਜਾਂ ਗੁਰਮਤਿ ਸਮਾਗਮ ਕਰਦੇ ਹਾਂ, ਕੀ ਇਹਨਾਂ ਦੇ ਨਾਲ ਆਪਾਂ ਨੌਜਵਾਨਾਂ ਨੂੰ ਆਪਣੇ ਵੱਲ, ਸਿੱਖੀ ਦੇ ਵੱਲ, ਗੁਰੂ ਸਿੱਖੀ ਦੇ ਘਰ ਵੱਲ ਲੈ ਕੇ ਆ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ?
ਬਿਲਕੁਲ ਜੀ, ਧਰਮ ਸਭ ਤੋਂ ਵੱਧ ਜਿਹੜਾ ਪੈਦਾ ਹੁੰਦਾ ਉਹ ਜਜ਼ਬੇ ਨਾਲ ਹੁੰਦਾ, ਤੇ ਇਹੋ ਜਿਹੇ ਨਗਰ ਕੀਰਤਨਾਂ 'ਚ ਜਦੋਂ ਨੌਜਵਾਨ ਜਜ਼ਬੇ ਦੇ ਨਾਲ ਅਗਵਾਈ ਕਰਦੇ ਆ, ਜਿਵੇਂ ਰਾਤ ਫਰੀਦਕੋਟ ਵੀ ਬਹੁਤ ਵੱਡੀ ਗਿਣਤੀ 'ਚ ਜਿਹੜੇ ਨੌਜਵਾਨ ਸੀ ਜਾਂ ਸਾਡੇ ਬੱਚੇ ਸੀ ਉਹ ਪਹੁੰਚੇ, ਮਾਵਾਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਈਆਂ ਹਨਾ।
ਜੀ ਜੀ
ਸੋ ਇਹ ਇੱਕ ਜਜ਼ਬੇ ਦਾ ਪ੍ਰਤੀਕ ਆ, ਭਾਵੇਂ ਸੈਮੀਨਾਰ ਹੋਵੇ, ਭਾਵੇਂ ਗੁਰਮਤਿ ਕੈਂਪ ਹੋਵੇ, ਭਾਵੇਂ ਤੋ ਇਹ ਚੀਜ਼ਾਂ ਜਿਹੜੀਆਂ ਨਾ ਅਸਲੀ ਇਹਦੇ ਵਿੱਚ ਦੀ ਹੋ ਕੇ ਜਦੋਂ ਅਸੀਂ ਗੁਜ਼ਰਦੇ ਹਾਂ ਤੇ ਸਾਨੂੰ ਆਪਣੇ ਧਰਮ ਦੇ ਨਾਲ ਸਾਡੇ ਮਨਾਂ 'ਚ ਹੋਰ ਲਗਾਅ ਪੈਦਾ ਹੁੰਦਾ, ਹੋਰ ਖਿੱਚ ਪੈਦਾ ਹੁੰਦੀ ਹੈ। ਅਸੀਂ ਆਪੋ ਆਪਣੇ ਪਿੰਡਾਂ 'ਚ ਛੋਟੇ ਹੁੰਦੇ ਵੇਖੋ, ਮਤਲਬ ਨਗਰ ਕੀਰਤਨਾਂ 'ਚ ਹਿੱਸਾ ਲੈਂਦੇ ਰਹੇ, ਗੁਰਮਤਿ ਸਮਾਗਮਾਂ 'ਚ ਹਿੱਸਾ ਲੈਂਦੇ ਰਹੇ। ਅੱਜ ਗੁਰੂ ਸਾਹਿਬ ਨੇ ਕਿੱਡਾ ਵੱਡਾ ਮਾਣ ਦਿੱਤਾ। ਤੋ ਇਸ ਕਰਕੇ ਇਹ ਧਰਮ ਨਾਲ ਜੋੜਨ ਦਾ ਇੱਕ ਵਧੀਆ ਤਰੀਕਾ ਹੈ। ਤੇ ਬਾਕੀ ਧਰਮ ਪ੍ਰਚਾਰ ਕਮੇਟੀ ਨੇ ਜਿਹੜਾ ਵੰਡ ਕੀਤਾ ਸੀ ਨਾ ਲਿਟਰੇਚਰ ਛਾਪ ਕੇ ਜਿਹੜਾ ਬਾਕੀ ਸਟੇਟਾਂ 'ਚ ਵੰਡਿਆ ਹੈ, ਉਹਦੇ ਨਾਲ ਵੀ ਸਾਨੂੰ ਮਤਲਬ ਬਹੁਤ ਜ਼ਿਆਦਾ ਇੱਕ ਵਧੀਆ ਲੱਗਾ ਕਿ ਬਾਕੀ ਕੌਮਾਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਇਤਿਹਾਸ, ਉਹਨਾਂ ਦੀ ਬਾਣੀ, ਉਹਨਾਂ ਦਾ ਸਿਧਾਂਤ, ਉਹਨਾਂ ਦਾ ਫਲਸਫਾ ਵੀ ਉਹਨਾਂ ਲੋਕਾਂ ਨੂੰ ਵੀ ਸਮਝ ਪੈ ਸਕੇ, ਉਹ ਆਪੋ ਆਪਣੀ ਭਾਸ਼ਾ ਦੇ ਵਿੱਚ ਪੜ੍ਹ ਸਕਣ। ਬਾਕੀ ਮੈਂ ਸੰਗਤ ਨੂੰ ਬੇਨਤੀ ਕਰ ਰਿਹਾ ਜਿੱਥੇ ਜਿੱਥੇ ਸੁਣ ਰਹੇ ਆ, ਕਿਉਂਕਿ ਸਾਡਾ ਐਸ ਜੀ ਪੀ ਸੀ ਦਾ ਜਿਹੜਾ ਚੈਨਲ ਆ, ਬੇਅੰਤ ਸੰਗਤਾਂ ਜਿਹੜੀਆਂ ਰੋਜ਼ LIVE ਨਗਰ ਕੀਰਤਨ ਦੇ ਦਰਸ਼ਨ ਕਰਦੀਆਂ, ਕਿ ਇੱਕੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਜਿਹੜੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਆਗਮਨ ਸ਼ਤਾਬਦੀ ਨੂੰ ਸਮਰਪਿਤ ਹੋ ਰਹੇ ਆ, ਉਹਦੇ ਵਿੱਚ ਗੱਤਕੇ ਦੇ ਸ਼ੋਅ ਨੇ, ਉਹਦੇ 'ਚ ਗੁਰਮਤਿ ਸਮਾਗਮ ਨੇ, ਉਹਦੇ 'ਚ ਇਸਤਰੀ ਸੰਮੇਲਨ ਆ, ਉਹਦੇ 'ਚ ਕਵੀ ਦਰਬਾਰ ਆ, ਢਾਡੀ ਦਰਬਾਰ ਆ, ਕਵੀਸ਼ਰ ਦਰਬਾਰ ਆ। ਮਤਲਬ ਜਿੰਨੇ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਜਿਹੜੇ ਸਿਧਾਂਤ ਆ, ਉਹ ਸਾਰੇ ਪ੍ਰੋਗਰਾਮ ਜਿਹੜੇ ਆ ਉਹਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਰੱਖੇ ਆ, ਸਕੱਤਰ ਸਾਹਿਬ ਵੱਲੋਂ। ਇਸ ਕਰਕੇ ਸੰਗਤਾਂ ਉਹਨਾਂ ਸਮਾਗਮਾਂ ਦੇ ਵਿੱਚ ਵੀ ਜ਼ਰੂਰ ਹਾਜ਼ਰੀ ਭਰਨ। ਤੇ ਤੇਈ ਤਰੀਕ ਨੂੰ ਇਹ ਨਗਰ ਕੀਰਤਨ ਜਿਸ ਦਿਨ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਸੰਪੂਰਨ ਹੋਵੇਗਾ, ਉਦਣ ਵੀ ਇੱਕ ਵੱਖਰਾ ਹੀ ਜਲਾਅ ਹੋਵੇਗਾ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਜਿਹੜੀਆਂ ਸੰਗਤਾਂ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚ ਰਹੀਆਂ ਵਾ।
ਜੀ
ਬਾਕੀ ਜਿਹੜਾ ਰਾਤ ਇੱਥੇ ਫਰੀਦਕੋਟ ਸਾਹਿਬ, ਫਰੀਦਕੋਟ ਦੀ ਧਰਤੀ ਬਾਬਾ ਫਰੀਦ ਜੀ ਦੀ ਇਹ ਪਵਿੱਤਰ ਧਰਤੀ ਹੈ, ਇੱਥੇ ਜਿਹੜਾ ਸੰਗਤਾਂ ਨੇ ਇੰਨਾ ਸਤਿਕਾਰ, ਇੰਨਾ ਮਾਣ ਦਿੱਤਾ, ਇਹਦੇ ਲਈ ਵੀ ਅਸੀਂ ਬੜੇ ਧੰਨਵਾਦੀ ਹਾਂ। ਤੇ ਸਰਦਾਰ ਪਰਮਬੰਸ ਸਿੰਘ ਬੰਟੀ ਰਮਾਣਾ ਜੀ ਸਾਹਿਬ ਜਿਹੜੇ ਗੁਰਦੁਆਰਾ ਸਾਹਿਬ ਦੇ ਰਿਸੀਵਰ ਨੇ, ਬਾਕੀ ਇੱਥੋਂ ਦੀਆਂ ਧਾਰਮਿਕ ਸਭਾ ਸੁਸਾਇਟੀਆਂ ਜਿੰਨੀਆਂ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਦਾ ਤਿੰਨ ਸੌ ਪੰਜਾਹ ਸਾਲਾ, ਇਹ ਅਸੀਂ ਵਡਭਾਗੇ ਹਾਂ ਵੀ ਆਪਣੀ ਹਯਾਤੀ 'ਚ ਆਇਆ। ਤੁਸੀਂ ਵੀ ਮਹਿਸੂਸ ਕਰਦੇ ਹੋ, ਯਾਤਰਾ ਨਹੀਂ ਕਰ ਸਕਦੇ ਹਨਾ।
ਬਿਲਕੁਲ
ਇੱਕ ਆਪਣੇ ਆਪ 'ਚ ਇੱਕ ਵਿਲੱਖਣ ਵਰਤਾਰਾ ਵਾ, ਇੱਕ ਅਦੁੱਤੀ ਗੱਲ ਆ ਕਿ ਜਦੋਂ ਅਸੀਂ ਇਦਾਂ ਨਗਰ ਕੀਰਤਨ ਦੇ ਰੂਟ ਤੇ ਜਾਂਦੇ ਆ, ਸੰਗਤ ਦੇ ਵਿੱਚ ਕਿੰਨਾ ਜਜ਼ਬਾ ਵੇਖੋ, ਪਿਆਰ ਕਿੰਨਾ ਵਾ, ਕੋਈ ਲੰਗਰ ਲਾ ਰਿਹਾ ਵਾ, ਕੋਈ ਰਲ ਕੇ ਲੰਗਰ ਲਾ ਰਿਹਾ ਵਾ, ਹਨਾ। ਤੋ ਇਹਦੇ ਨਾਲ ਇੱਕ ਬਹੁਤ ਵੱਡੀ ਜਿਹੜਾ ਜਜ਼ਬਾ ਉਹ ਪੈਦਾ ਹੁੰਦਾ। ਸੋ ਨੌਜਵਾਨਾਂ ਨੂੰ ਇਹਦੇ ਵਿੱਚੋਂ ਬਹੁਤ ਮਤਲਬ ਕੁਝ ਸਿੱਖਣ ਲਈ ਮਿਲਦਾ।
ਮਿਲਦਾ, ਬਿਲਕੁਲ। ਬਹੁਤ ਬਹੁਤ ਧੰਨਵਾਦ ਗਿਆਨੀ ਜੀ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਵਾਕਈ ਨੌਜਵਾਨ ਸਾਡੀ ਅੱਜ ਦੀ ਉਸ ਨੂੰ ਜ਼ਰੂਰਤ ਵੀ ਹੈ ਸਾਨੂੰ ਵੀ ਉਸ ਨੂੰ ਸਹੀ ਰਸਤੇ ਦਿਖਾਉਣ ਦੀ, ਗੁਰਸਿੱਖੀ ਦੇ ਨਾਲ ਜੋੜਨ ਦੀ, ਤੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਹਾਨ ਉਪਰਾਲੇ ਹੈ ਜਿਸ ਨਾਲ ਨੌਜਵਾਨਾਂ ਨੂੰ ਆਪਣੇ ਘਰ ਵਾਪਸੀ ਦੇ ਇੱਕ ਰਸਤੇ ਦਿਖਾਏ ਜਾ ਰਹੇ ਨੇ। ਇਹ ਨਗਰ ਕੀਰਤਨਾਂ ਦੇ ਵਿੱਚ ਜਿੰਨਾ ਵੀ ਵਿਚਾਰ ਚੱਲ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇੱਕੋ ਇੱਕ ਮਕਸਦ ਹੈ ਕਿ ਸਾਡੇ ਨੌਜਵਾਨ, ਕਿਉਂਕਿ ਨੌਜਵਾਨ ਦੇਸ਼ ਦਾ ਭਵਿੱਖ ਨੇ, ਨੌਜਵਾਨ ਸਾਡੀ ਕੌਮ ਦਾ ਭਵਿੱਖ ਨੇ, ਤਾਂ ਉਹਨਾਂ ਨੂੰ ਸਹੀ ਰਸਤਾ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਬਹੁਤ ਜ਼ਰੂਰੀ ਨੇ। ਸੋ ਇਹ ਮਹਾਨਗਰ ਕੀਰਤਨ ਜੋ ਕਿ ਹਿੰਦੁਸਤਾਨ ਦੀਆਂ ਤੇਈ ਸਟੇਟਾਂ ਚੋਂ ਗੁਜ਼ਰਿਆ, ਤਾਂ ਹਰ ਸਟੇਟ ਦੇ ਵਿੱਚ ਹੀ ਇਸੇ ਤਰੀਕੇ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਜਿਹੜਾ ਲਿਟਰੇਚਰ ਆ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਛਾਪ ਕੇ, ਮੰਨ ਲਓ ਅਸੀਂ ਜੇ ਉੱਧਰਲੇ ਪਾਸੇ ਗਏ ਆ, ਜੇ ਸਾਊਥ ਇੰਡੀਆ ਦੇ ਪਾਸੇ ਗਏ, ਤਾਂ ਉੱਥੇ ਹਿੰਦੀ ਵਿੱਚ, ਇੰਗਲਿਸ਼ ਦੇ ਵਿੱਚ ਲਿਟਰੇਚਰ ਨੂੰ ਜਿਹੜਾ ਛਾਪ ਕੇ ਲੈ ਕੇ ਜਾਇਆ ਗਿਆ ਧਰਮ ਪ੍ਰਚਾਰ ਕਮੇਟੀ ਦੇ ਵੱਲੋਂ, ਤਾਂ ਕਿ ਉੱਥੋਂ ਦੇ ਜਿਹੜੇ ਲੋਕਲ ਕਮਿਊਨਿਟੀਜ਼ ਨੇ ਜਾਂ ਉੱਥੋਂ ਜਿਹੜੇ ਸਿੱਖ ਵਸਦੇ ਨੇ, ਪੁਰਾਣੇ ਵਸ ਰਹੇ ਨੇ, ਜਿਹੜੇ ਪਹਿਲਾਂ ਤੋਂ ਹੀ ਜੰਮਪਲ ਉੱਥੋਂ ਦੇ ਨੇ, ਉਹਨਾਂ ਨੂੰ ਜਿਹੜਾ ਆ ਉਹਨਾਂ ਤੱਕ ਸਿੱਖ ਦੀ ਆਵਾਜ਼ ਪਹੁੰਚੇ, ਉਹਨਾਂ ਨੂੰ ਜਿਹੜਾ ਗੁਰ ਇਤਿਹਾਸ ਦੀ ਤੋਂ ਜਾਣੂ ਹੋਣ ਤੇ ਆਪਣੇ ਧਰਮ ਦੇ ਨਾਲ ਜੁੜੇ ਰਹਿਣ। ਤੇ ਇਹ ਜਦੋਂ ਜੜ੍ਹਾਂ ਕਿਸੇ ਕੌਮ ਦੀਆਂ ਮਜ਼ਬੂਤ ਹੁੰਦੀਆਂ ਨੇ, ਉਹ ਕੌਮਾਂ ਮਹਾਨ ਹੁੰਦੀਆਂ ਨੇ, ਉਹ ਕੌਮਾਂ ਸਫਲ ਹੁੰਦੀਆਂ ਨੇ। ਤਾਂ ਉਹੀ ਇੱਕ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਉਹ ਕੀਤਾ ਲਗਾਤਾਰ। ਇਸ ਵਕਤ ਇਹ ਜਿਹੜਾ ਨਗਰ ਕੀਰਤਨ ਦਾ ਕਾਫਲਾ ਹੈ ਇਹ ਫਰੀਦਕੋਟ ਦੇ ਮੇਨ ਚੌਂਕ ਦੇ ਵਿੱਚੋਂ ਦੀ ਗੁਜ਼ਰ ਰਿਹਾ, ਤਾਂ ਜਿਵੇਂ ਜਿਵੇਂ ਅੱਗੇ ਵਧ ਰਿਹਾ ਤੁਸੀਂ ਦੇਖ ਸਕਦੇ ਹੋ ਹਾਲੇ ਬਾਜ਼ਾਰ ਖੁੱਲ੍ਹੇ ਨਹੀਂ ਆ, ਪਰ ਫਿਰ ਵੀ ਜਿਹੜੇ ਲੋਕ ਆ ਸੜਕਾਂ ਦੇ ਉੱਤੇ ਦੁਕਾਨਾਂ ਦੇ ਬਾਹਰ ਆ ਕੇ ਖੜ੍ਹੇ ਹੋਏ ਨੇ ਦਰਸ਼ਨ ਕਰਨ ਦੇ ਲਈ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਅੰਮ੍ਰਿਤ ਵੇਲੇ ਤੋਂ ਇਹ ਨਗਰ ਕੀਰਤਨ ਦਾ ਕਾਫਲਾ ਜਿਹੜਾ ਉਹ ਤਿਆਰ ਹੋਇਆ ਸੀ ਫਰੀਦਕੋਟ ਦੇ ਗੁਰਦੁਆਰਾ ਖਾਲਸਾ ਦੀਵਾਨ ਤੋਂ, ਤੇ ਅਗਲੇ ਪੜਾਵਾਂ ਦੇ ਲਈ ਜਿਹੜਾ ਉਹ ਚੱਲ ਪਾ ਦਿੱਤੇ ਨੇ। ਤੇ ਅੱਜ ਜਿਹੜਾ ਇਸ ਦੇ ਨੈਕਸਟ ਪੜਾਅ ਹੋਣਗੇ, ਜਿਵੇਂ ਇੱਥੋਂ ਮਖੂ ਵੀ ਪੜਾਅ ਹੋਏਗਾ ਗਾ, ਉਰਲੇ ਪਾਸੇ ਕੋਟ ਕਰੋੜ ਵਗੈਰਾ ਕਾਫੀ ਸਾਰੇ ਸਥਾਨ ਨੇ ਜਿੱਥੋਂ ਜਿੱਥੋਂ ਉਹਨਾਂ ਤੋਂ ਪੜਾਵਾਂ ਤੋਂ ਹੁੰਦਿਆਂ ਹੋਇਆਂ ਇਸ ਨੇ ਅੱਗੇ ਵਧਣਾ ਆ। ਸੋ ਨਿਸ਼ਾਨ ਸਿੰਘ ਪੰਜ ਪਿਆਰੇ ਸਾਹਿਬਾਨਾਂ ਦੀਆਂ ਜਿਹੜੀਆਂ ਗੱਡੀਆਂ ਨੇ ਖੂਬਸੂਰਤ ਫੁੱਲਾਂ ਦੇ ਨਾਲ ਸਜੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਉਹ ਬਿਰਾਜਮਾਨ ਹਨ।
ਪੰਜ ਪਿਆਰੇ ਸਾਹਿਬਾਨ, ਪਾਲਕੀ ਸਾਹਿਬ ਜੋ ਕਿ ਬਹੁਤ ਹੀ ਖੂਬਸੂਰਤ ਫੁੱਲਾਂ ਦੇ ਨਾਲ ਸਜਾਈ ਹੋਈ ਪਾਲਕੀ ਸਾਹਿਬ, ਜਿਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜੋ ਬਿਰਾਜਮਾਨ ਹਨ, ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਇਸੇ ਤਰ੍ਹਾਂ ਹੀ ਪਾਲਕੀ ਸਾਹਿਬ ਦੇ ਪਿਛਲੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਹੋਰ ਨਿਰਾਲਾ ਜੋ ਉਪਰਾਲਾ ਉਹ ਇਹ ਹੈ ਕਿ ਸ਼ਸਤਰ ਦੇ ਨਾਲ ਸਜੀ ਹੋਈ, ਸ਼ਸਤਰਾਂ ਨਾਲ ਸਜੀ ਹੋਈ ਬੱਸ ਹੈ ਜਿਹੜੀ ਉਹ ਹੈ, ਜਿਸ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ ਜਿਹੜੇ ਇਤਿਹਾਸਕ ਸ਼ਸਤਰ ਨੇ ਉਹ ਇਸ ਵਿੱਚ ਰੱਖੇ ਹੋਏ ਹਨ, ਸੁਸ਼ੋਭਿਤ ਕੀਤੇ ਗਏ ਹਨ, ਤਾਂ ਕਿ ਜਿਹੜੇ ਸੰਗਤਾਂ ਜਿਹੜੀਆਂ ਉੱਤੇ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਵਿਖੇ ਇਹਨਾਂ ਸ਼ਸਤਰਾਂ ਦੇ ਦਰਸ਼ਨ ਨਹੀਂ ਕਰ ਪਾਉਂਦੀਆਂ, ਉਹ ਸੰਗਤਾਂ ਨੂੰ ਇਹਨਾਂ ਸ਼ਸਤਰਾਂ ਦੇ ਜਿਹੜੇ ਦਰਸ਼ਨ ਹੋ ਸਕਣ। ਇਸ ਕਰਕੇ ਇਹ ਗੱਡੀ ਵੀ ਜਿਹੜੀ ਆ ਸ਼ਸਤਰਾਂ ਦੇ ਨਾਲ ਲੈਸ ਕਰਕੇ ਬਹੁਤ ਖੂਬਸੂਰਤ ਢੰਗ ਨਾਲ ਸਜਾ ਕੇ ਜਿਹੜੀ ਗੱਡੀ ਨਾਲ ਚੱਲ ਰਹੀ ਹੈ ਤੇ ਸੰਗਤਾਂ ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰ ਰਹੀਆਂ ਹਨ। ਸੰਗਤਾਂ ਨਗਰ ਕੀਰਤਨ ਦੇ ਇਸ ਕਾਫਲੇ ਦੇ ਜੋ ਪਾਲਕੀ ਸਾਹਿਬ ਚੱਲ ਰਹੀ ਉਹਦੇ ਨਾਲ ਚੱਲ ਰਹੀਆਂ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਹਨ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਪਾਰਨ ਸਾਚ ਕਹੋ ਸੁਨ ਲੈ ਓ ਸਭੈ, ਸਾਚ ਕਹੋ ਸੁਨ ਲੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੁ ਆਨ। ਕਰੀ ਨਾ ਕਿਨੁ ਆਨ, ਕਰੀ ਨਾ ਕਿਨੁ ਆਨ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ ਜੈ ਜੈ
ਸੁਰ ਲੋਕ,
ਜੈ ਜੈ ਜੈ
ਸੁਰ ਲੋਕ,
ਜੈ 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 ਸੁਰ ਲੋਕ, ਜੈ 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 ਸੁਰ ਲੋਕ, ਸੁਰ ਲੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ ਜੈ ਸੁਰ ਲੋਕ। ਤੇਗ ਬਹਾਦਰ ਕੇ ਚਲਤ ਤੇਗ ਬਹਾਦਰ ਕੇਤ ਪਇਓ ਜਗਤ ਕੋ ਸੋਕ, ਪਇਓ ਜਗਤ ਕੋ ਸੋਕ ਹੈ ਸਭ ਜਗ ਪਇਓ ਜੈ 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 ਹੈ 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 ਸਭ ਜਗ ਪਇਓ ਜੈ ਜੈ ਸੁਰ ਲੋਕ। ਠੀਕਰ ਫੋਰ ਦਿੱਲੀ ਸਿਰ ਪ੍ਰਭ ਪੁਰ ਕੀਆ ਪਿਆਨ।
ਠੀਕਰ ਫੋਰ ਦਿਲੀਸ ਸੇ ਪ੍ਰਭ ਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਵਾਨ। ਤੇਗ ਬਹਾਦਰ ਸੀ ਕਿਰਿਆ ਹਾਂ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ।
ਠੀਕਰ ਫੋਰ ਦਿੱਲੀ ਸਿਰ ਪ੍ਰਭ ਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ, ਕਰੀ ਨ ਕਿਨਹੂ ਆਨ, ਕਰੀ ਨ ਕਿਨਹੂ ਆਨ।
ਤਿਲਕ ਜੰਨੂ ਰਾਖਾ ਪ੍ਰਭ ਤਾਕਾ, ਤਿਲਕ ਜੰਨੂ ਰਾ ਪ੍ਰਭ ਤਾਕਾ, ਕੀਨੋ ਭਡੋ ਕਲੂ ਮੈਂ ਸਾਕਾ, ਕੀਨੋ ਭਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆਂ ਪਰ ਸੀਨਾ ਉਚਰੀ, ਸੀਸ ਦੀਆਂ ਪਰ ਸੀਨਾ ਉਚਰੀ। ਹੇਤ ਸਾਕਾ ਜਿਨ ਕੀਆ, ਸੀਸ ਦੀਆਂ ਪਰ ਸਿਰ ਨ ਦੀਆ, ਸੀਸ ਦਿਆ ਪਰ ਸਿਰ ਨ ਦੀਆ, ਸੀਸ ਦਿਆ
ਪਰ ਸਿਰ ਨ ਦੀਆ,
ਸੀਸ ਦਿਆ ਪਰ ਸਿਰ ਨ ਦੀਆ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਹਮ ਏਕਾ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਹਮ ਏਕਾ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ, ਧਰਮ ਹੇਤ ਦੇਵ ਪਠਾਏ। ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨ ਮੰਗ। ਤਰਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਸਾਚ ਕਹੋ ਸੁਨ ਲੈ ਓ ਸਭ, ਸਾਚ ਕਹੋ ਸੁਨ ਲੈ
ਹੋ ਸਭੈ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ।
ਤੇਗ ਬਹਾਦਰ ਸੀ ਕਿਰਿਆ ਕਰੀ ਕਿਨਹੂ ਆਨ, ਕਰੀ ਨਾ ਕਿਨਹੂ ਆਨ, ਕਰੀ ਨਾ ਕਿਨਹੂ ਆਨ। ਹੈ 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 ਸਭ ਜਗ ਭਇਓ, ਜੈ ਜੈ ਸੁਰ ਲੋਕ। ਹੈ ਹੈ ਸਭ ਜਗ ਭਇਓ, ਜੈ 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 ਸੁਰ ਲੋਕ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ।